ਪੰਜਾਬ ਸਰਕਾਰ ਦੇ ਨੀਤੀ ਆਯੋਗ ਵੱਲੋਂ ਚਲਾਈ ਧਾਰੇ ਆਕਾਸ਼ਾ ਹਟ ਪ੍ਰੋਗਰਾਮ ਤਹਿਤ ਪ੍ਰਸ਼ਾਸਨ ਵੱਲੋਂ ਨਿਵੇਕਲੀ ਪਹਿਲ ਕਰਦਾ ਗੁਰਦਾਸਪੁਰ ਸ਼ਹਿਰ ਦੇ ਪੁਰਾਣੇ ਬਾਸਾਡੇ ਵਿਖੇ 3 ਰੋਜ਼ਾ ਉਮੀਦ ਬਾਜ਼ਾਰ ਦਾ ਸ਼ਾਨਦਾਰ ਆਗਾਜ਼ ਹੋ ਗਿਆ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਦਿਨਵਿੰਦਰਜੀਤ ਸਿੰਘ ਅਤੇ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਵੱਲੋਂ ਆਕਾਸ਼ਾ ਹਟ ਅਮੀ ਦਾ ਉਦਘਾਟਨ ਕੀਤਾ ਗਿਆ डिस्ट्रिक्ट एडमिनिस्ट्रेशन स्पेशल हेल्प ग्रुप्स वास्ते स्पेशल उपराला किया गया जिसबन फिफ्टी के करीब सैल्फ हेल्प ग्रुप्स ने अपने प्रोडक्ट डिस्पले किए सो इस अचार मुरब्बा खाने वाली चीजा ने कुछ हैंडमेटेड क्लोथ्स ने कुछ डेकोरेटिव पीसिस ने सो ये जिन्हें भी स्वयथ स्वयसे संस्था ने ਇਨਾਂ ਨੇ ਆਪਣੀ ਜੋ ਨਵੀਂ ਪ੍ਰੋਡਕਟਿਵਿਟੀ ਉਹ ਇੱਥੇ ਸ਼ੋ ਕੀਤੀ ਹੈ। ਥਿਸ ਇਜ਼ ਅ ਹੈਲਦੀ ਸਾਈਨ ਆਫ ਅਨ ਇਕਨੋਮੀ ਕਿ ਸਾਡੇ ਪਿੰਡਾਂ ਦੇ ਵਿੱਚ ਸਾਡੇ ਸ਼ਹਿਰਾਂ ਦੇ ਵਿੱਚ ਵਕਤ-ਵਕਤ ਸੈਲਫ ਹੈਲਪ ਗਰਪਸ ਐਕਟਿਵਲੀ ਤੌਰ ਤੇ ਕੰਮ ਕਰ ਰਹੇ ਨੇ। ਸੋ ਕਈਆਂ ਸੈਲਫ ਹੈਲਪ ਗਰਪਸ ਨੇ ਦੱਸਿਆ ਕਿ ਉਹ ਦੇਸ਼ ਦੇ ਵੱਖ-ਵੱਖ ਔਨਿਆਂ ਵਿੱਚ ਜਾ ਕੇ ਆਪਣੇ ਸਮਾਨ ਦੀ ਨਮਾਇਸ਼ ਲਗਾ ਰਹੇ ਨੇ ਐਂਡ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ। ਸੋ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਨ੍ਹਾਂ ਸੈਲਫ ਹੈਲਪ ਗਰਪਸ ਦੀ ਇਹ ਜਿਹੜੀ ਉਦਮ ਇਸ ਨੂੰ ਹੋਰ ਅੱਗੇ ਕੈਰੀ ਫਾਰਵਰਡ ਕਰਾਂਗੇ ਕੋਸ਼ਿਸ਼ ਕਰਾਂਗੇ ਕਿ ਆਪਾਂ ਆਪਣੇ ਜ਼ਿਲ੍ਹੇ ਦੇ ਵਿੱਚ ਵਕ ਵਕ ਥਾਵਾਂ ਦੇ ਉੱਪਰ ਅਜਿਹੀਆਂ ਸੱਚ ਪ੍ਰਦਰਸ਼ਨੀਆਂ ਰੈਗੂਲਰਲੀ ਲਗਵਾਈਏ ਐਂਡ ਤਾਂ ਜੋ ਜੋ ਜ਼ਿਲ੍ਹੇ ਦੇ ਵਾਸੀ ਨੇ ਜੋ ਆਪਣੇ ਨਿਵਾਸੀ ਨੇ ਉਹ ਇਸ ਇਨਾ ਚੀਜ਼ਾਂ ਦਾ ਵਤੂ ਵਤ ਫਾਇਦਾ ਉਠਾ ਸਕਣ ਐਂਡ ਇਨਾ ਸੈਲਫ ਹੈਲਪ ਗਰਪਸ ਦੀ ਇਕਨੋਮਿਕ ਪ੍ਰੋਡਕਟਿਵਿਟੀ ਵੀ ਇੰਪਰੂਵ ਹੋਵੇ ਐਂਡ ਇਨਾ ਦੀ ਜੋ ਹੁਨਰ ਹੈ ਉਹ ਵਕ ਵਤ ਲੋਕਾਂ ਦੇ ਸਾਹਮਣੇ ਆਵੇ ਹਾਂਜੀ ਅੱਜ ਇਹ ਅੱਜ ਜਿਹੜਾ ਕੀ ਡੀਸੀ ਸਾਹਿਬ ਨੇ ਵੀ ਬਰੀਫ ਕੀਤਾ ਹੈ ਕਿ ਵੀ ਸੈਲਫ ਹੈਲਪ ਗਰੁੱਪ ਨੂੰ ਪ੍ਰਮੋਟ ਕਰਨ ਲਈ ਇੱਥੇ ਜਿਹੜਾ ਹੈਗਾ ਅ ਜਿਹੜੀ ਪ੍ਰਦਰਸ਼ਨੀ ਲਾਈ ਗਈ ਹੈ ਕਾਫੀ ਵਧੀਆ ਉਪਰਾਲਾ ਹੈਗਾ ਅਜੇ ਚੋ ਜਿਹੜੇ ਸੈਲਫ ਹੈਲਪ ਗਰੁੱਪ ਦਾ ਵੀ ਐਂਡ ਸਪੈਸ਼ਲੀ ਜੋ ਔਮਨ ਆਰਗੇਨਾਈਜੇਸ਼ਨਸ ਹੈ ਉਹਨਾਂ ਦਾ ਫਾਈਨੈਂਸ਼ੀਅਲ ਇਨਕਲੂਜਨ ਹੋਊਗਾ ਉਹਨਾਂ ਦਾ ਪਾ ਕਹਿੰਦੇ ਆ ਕਿ ਲੋਕਲ ਵੋਕਲ ਫॉर ਲੋਕਲ ਦੋਨੋਂ ਮਜ਼ਬੂਤੀ ਮਿਲਣਗੀ ਤਾਂ ਮੈਂ ਬਹੁਤ ਹੀ ਬਹੁਤ ਇਨਾਰਾ ਜੀ ਡਿਸਟ੍ਰਿਕਟ ਪ੍ਰਸ਼ਾਸਨ ਦਾ ਇਹ ਚਾਹ ਹਰ ਇੱਕ ਜਿਹੜਾ ਬਣਾ ਮੰਨ ਕਰਤਾ ਹੈ ਕਿ ਇਹਨਾਂ ਨੇ ਇਸ ਤਰੀਕੇ ਦਾ ਪਕਾ